ਗੁਰੂ ਨਗਰੀ ਅੰਮ੍ਰਿਤਸਰ, ਜਿਹੜੀ ਪੀਰਾਂ ਪੈਗੰਬਰਾਂ ਦੀ, ਫਕੀਰਾਂ ਦੀ ਧਰਤੀ ਹੈ, ਜਿੱਥੇ ਰਾਤ ਕੋਈ ਭੁੱਖਾ ਨਹੀਂ ਸੌਂਦਾ, ਉਸ ਇਲਾਕੇ ਦੇ ਵਿੱਚ ਵੀ ਇਦਾਂ ਦਾ ਵੱਡਾ ਭਿਖਾਰੀ ਮਾਫੀਆ ਦਾ ਸਰਗਰਮ ਰਹਿਣਾ, ਇਹ ਸਿੱਧਾ ਸਿੱਧਾ ਸਾਨੂੰ ਦਰਸਾ ਰਿਹਾ ਕਿ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ, ਕਿ ਇਹਨਾਂ ਲੋਕਾਂ ਨੂੰ ਅਰਲੀ ਮਾਰਨਿੰਗ ਕੋਈ ਡ੍ਰੌਪ ਕਰਕੇ ਜਾਂਦਾ, ਕੋਈ ਵਹੀਕਲ ਦੇ ਉੱਤੇ, ਆਟੋ ਦੇ ਉੱਤੇ, ਬੱਸ ਦੇ ਉੱਪਰ। ਔਰ ਇਹਨਾਂ ਦੀ ਬੈਕ ਐਂਡ ਏਜੰਸੀ ਕਿਹੜੀ ਆ, ਅੱਜ ਤੱਕ ਮੈਨੂੰ ਇਹੀ ਸਮਝ ਨਹੀਂ ਆਇਆ ਕਿ ਇੱਕ ਚੌਂਕ ਤੇ ਜੇ ਕੋਈ ਭਿਖਾਰੀ ਸਮਾਨ ਵੇਚਦਾ, ਉਸ ਤੋਂ ਬਾਅਦ ਸਾਰੇ ਸ਼ਹਿਰ ਦੇ ਚੌਂਕਾਂ ਦੇ ਵਿੱਚ ਉਹੀ ਸਮਾਨ ਇਹਨਾਂ ਕੋਲ ਆਉਂਦਾ ਕਿੱਥੋਂ ਆ? ਕਿਹੜੀ ਇੱਕ ਇਦਾਂ ਦੀ ਏਜੰਸੀ ਆ ਜਿੱਥੋਂ ਇਹ ਸਵੇਰੇ ਜਾਂਦੇ ਆ, ਪਹਿਲਾਂ ਸਮਾਨ ਖਰੀਦਦੇ ਆ ਤੇ ਫਿਰ ਲੋਕਾਂ ਨੂੰ ਵੇਚਦੇ ਆ? ਇਹ ਦੇਖ ਲਓ ਕਿ ਹੁਣ ਇਹ ਸਮਾਨ ਰੱਖ ਕੇ ਸੜਕਾਂ ਦੇ ਉੱਪਰ ਆਪਣੇ ਨੂੰ ਡਿਸਪਲੇ ਇਦਾਂ ਕਰਦੇ ਆ ਕਿ ਅਸੀਂ ਸਮਾਨ ਵੇਚਣ ਵਾਲੇ ਆ, ਔਰ ਟ੍ਰੈਫਿਕ ਡਿਸਰਪਟ ਕਰਦੇ ਆ। ਫੁੱਟਪਾਥ ਦੇ ਉੱਪਰ ਇਨਕਰੋਚਮੈਂਟ ਕੀਤੀ ਆ। ਜਿਹੜਾ ਫੰਡਾਮੈਂਟਲ ਰਾਈਟ ਹੁੰਦਾ, ਅਧਿਕਾਰ ਹੁੰਦਾ, ਜੇ ਅਸੀਂ ਇੱਥੋਂ ਚੱਲਣਾ ਹੁੰਦਾ ਤੇ ਇਸ ਫੁੱਟਪਾਥ ਦੇ ਉੱਪਰ ਚੱਲਣਾ ਸੀ। ਹੁਣ ਅਸੀਂ ਇੱਥੇ ਚੱਲ ਹੀ ਨਹੀਂ ਸਕਦੇ ਕਿਉਂਕਿ ਇਹਨਾਂ ਨੇ ਇਨਕਰੋਚਮੈਂਟ ਕੀਤੀ ਆ, ਕਬਜ਼ਾ ਕੀਤਾ। ਕਰੀਬ 40,000 ਤੋਂ ਵੱਧ ਦੱਸਿਆ ਜਾਂਦਾ ਕਿ ਸਾਲ ਦੇ ਵਿੱਚ ਬੱਚੇ ਐਬਡਕਟ ਹੁੰਦੇ ਆ, ਕਿਡਨੈਪ ਹੁੰਦੇ ਆ, ਮਿਸ ਹੋ ਜਾਂਦੇ ਆ। ਉਹਨਾਂ ਵਿੱਚੋਂ 10, 11, 12 ਹਜ਼ਾਰ ਤੇ ਇਦਾਂ ਦੇ ਬੱਚੇ ਹੁੰਦੇ ਆ ਜਿਹੜੇ ਕਦੀ ਕਦੀ ਮਿਲਦੇ ਹੀ ਨਹੀਂ, ਅਨਟਰੇਸ ਰਹਿੰਦੇ ਆ। ਸੋ ਅਨਟਰੇਸ ਬੱਚੇ ਫਿਰ ਕਿੱਥੇ ਜਾਂਦੇ ਆ? ਉਹ ਇਦਾਂ ਦੇ ਬੈਗਿੰਗ ਮਾਫੀਆ ਦੇ ਕੋਲ ਹੀ ਜਾਂਦੇ ਆ, ਫਿਰ ਉਹਨਾਂ ਕੋਲ ਹੀ ਪਹੁੰਚਦੇ ਆ। ਫਿਰ ਉਹਨਾਂ ਨੂੰ ਸੱਟ ਲਾ ਕੇ, ਚੋਟਲ ਕਰਕੇ, ਇੰਜਰੀ ਲਾ ਕੇ, ਉਹਨਾਂ ਦੀਆਂ ਲੱਤਾਂ ਬਾਹਾਂ ਖਰਾਬ ਕਰਕੇ, ਅੱਖਾਂ ਖਰਾਬ ਕਰਕੇ, ਫਿਰ ਉਹਨਾਂ ਕੋਲੋਂ ਜਬਰਨ ਭੀਖ ਮੰਗਾਉਂਦੇ ਆ। ਸਾਡੇ ਲੋਕ ਇਹਨਾਂ ਨੂੰ ਪ੍ਰੋਤਸਾਹਨ ਦਿੰਦੇ ਆ। ਫਿਰ ਜਿਹੜਾ ਮਿਹਨਤ ਕਸ਼ ਆ, ਪੱਲੇਦਾਰੀ ਕਰਦਾ, ਰਿਕਸ਼ਾ ਚਲਾਉਂਦਾ, ਲੇਬਰ ਕਰਦਾ ਆ, ਫਿਰ ਉਹਦਾ ਮੋਰਾਲ ਅਸੀਂ ਆਪ ਹੀ ਡਾਊਨ ਕਰਦੇ ਆ, ਕਿਉਂਕਿ ਫਿਰ ਐਂ ਲੱਗਦਾ ਕਿ ਮਿਹਨਤ ਕਰਨ ਨਾਲੋਂ ਤੇ ਭੀਖ ਮੰਗਣੀ ਚੰਗੀ ਆ। ਇਹ ਵੀ ਇੰਪੋਰਟੈਂਟ ਗੱਲਾਂ ਕਿ ਇੰਟੈਲੀਜੈਂਸ ਰਿਪੋਰਟਸ ਵੀ ਇਹ ਕਹਿੰਦੀਆਂ ਕਿ ਇਹ ਲੋਕ ਰੇਕੀ ਵੀ ਕਰਦੇ ਆ, ਇਹ ਲੋਕ ਬਹੁਤ ਸਾਰੇ ਲੋਕਾਂ ਨੂੰ ਸੀਕ੍ਰੇਟ ਜਾਣਕਾਰੀਆਂ ਵੀ ਪ੍ਰਦਾਨ ਕਰਦੇ ਆ, ਇਹ ਗੈਂਬਲਿੰਗ ਡੈਂਸ ਵੀ ਚਲਾਉਂਦੇ ਆ, ਜੂਏ ਦੇ ਅੱਡੇ, ਨਸ਼ੇ ਦੇ ਅੱਡੇ, ਇਹ ਦੇਹ ਵਪਾਰ ਦੇ ਧੰਦੇ ਦੇ ਵਿੱਚ ਵੀ ਮੁਬਤਲਾ ਹੁੰਦੇ ਆ। ਉਹਨੇ ਦੱਸਿਆ ਕਿ ਹੁਸ਼ਿਆਰਪੁਰ ਏਰੀਆ ਦੇ ਵਿੱਚ ਉਹ ਭੀਖ ਮੰਗਿਆ ਕਰਦਾ ਸੀ ਤੇ ਉੱਥੇ ਇੱਕ ਬੰਦੇ ਨੇ ਉਹਨੂੰ ਕਿਹਾ ਕਿ ਅਸੀਂ ਤੈਨੂੰ ਕੱਪੜੇ, ਰੋਟੀ ਪਾਣੀ ਹਰ ਚੀਜ਼ ਦੇਵਾਂਗੇ, ਪਰ ਜਿਹੜੀ ਭੀਖ ਆ ਮੰਗ ਕੇ ਲਿਆਉਂਦਾ, ਉਹ ਸਾਨੂੰ ਡਿਪੋਜ਼ਿਟ ਤੈਨੂੰ ਕਰਾਉਣੀ ਪਊਗੀ। ਸੋ ਕਈ ਸਾਲ ਉਹ ਬਲਾਈਂਡ ਬੰਦਾ ਉਹ ਪੈਸੇ ਭੀਖ ਮੰਗ ਕੇ ਵਾਪਸ ਉਹਨੂੰ ਆ ਕੇ ਜਮ੍ਹਾਂ ਕਰਾਉਂਦਾ ਸੀ ਤੇ ਫਿਰ ਉਹ ਉਹਨਾਂ ਦਾ ਮਾਫੀਆ ਠੇਕੇਦਾਰ ਬਣ ਗਿਆ। ਸੋ ਇਸੇ ਤਰੀਕੇ ਦੇ ਨਾਲ ਇਹਨਾਂ ਨੂੰ ਸਮਾਨ ਆ ਜਿਹੜਾ ਦਵਾਉਣ ਵਾਲੇ ਵੀ ਠੇਕੇਦਾਰ, ਕੰਟਰੈਕਟਰਸ ਪਿੱਛੋਂ ਇੱਕ ਨੈਕਸਸ ਦੇ ਤੌਰ ਤੇ ਕੰਮ ਕਰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਇਸ ਵਕਤ ਗੁਰੂ ਨਗਰੀ ਦੀ ਗੱਲ ਕਰਾਂਗੇ। ਗੁਰੂ ਨਗਰੀ ਜਿੱਥੇ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਟੂਰਿਸਟ ਪਹੁੰਚਦਾ ਹੈ ਤੇ ਜਿੱਥੇ ਸ਼ਹਿਰ ਦੀ ਛਵੀ ਇੱਕ ਚੰਗੇ ਤਰੀਕੇ ਨਾਲ ਦੇਖਣੀ ਹੁੰਦੀ ਹੈ, ਉੱਥੇ ਕਈ ਐਸੇ ਲੋਕਾਂ ਕਰਕੇ ਇਸ ਸ਼ਹਿਰ ਦੀ ਛਵੀ ਖਰਾਬ ਹੁੰਦੀ ਹੈ ਤੇ ਇੱਕ ਵੱਡੇ ਪੱਧਰ ਤੇ ਬੈਗਰ ਮਾਫੀਆ ਚੱਲ ਰਿਹਾ। ਸੋ ਜੇਕਰ ਗੰਭੀਰਤਾ ਨਾਲ ਦੇਖਿਆ ਜਾਵੇ ਤਾਂ ਉਸ ਨੂੰ ਸਮਝਿਆ ਜਾ ਸਕਦਾ ਹੈ। ਇਸ ਉੱਤੇ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ ਸੋਸ਼ਲ ਐਕਟਿਵਿਸਟ ਇੰਜੀਨੀਅਰ ਪਵਨ ਸ਼ਰਮਾ ਜੀ ਮੌਜੂਦ ਹੈਗੇ ਆ, ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ।
ਕਿੱਦਾਂ ਗੱਲ ਕਰ ਲਈਏ, ਲੰਬੇ ਸਮੇਂ ਤੋਂ ਜੋ ਬੈਗਰ ਮਾਫੀਆ ਚੱਲ ਰਿਹਾ, ਹਾਲਾਂਕਿ ਇਸ ਦੇ ਪਿੱਛੇ ਬਹੁਤ ਵੱਡਾ ਇੱਕ ਕਹਿ ਸਕਦੇ ਹਾਂ ਕਿ ਆਪਰੇਟ ਕਰਨ ਵਾਲਾ ਇੱਕ ਹੋਏਗਾ ਟੀਮ ਹੋਏਗੀ ਜਾਂ ਇਹਨਾਂ ਪਿੱਛੇ ਕੋਈ ਐਸੇ ਬੰਦੇ ਹੋਣਗੇ ਜੋ ਇਸ ਬੈਗਰ ਮਾਫੀਆ ਨੂੰ ਚਲਾ ਰਹੇ ਨੇ। ਹਾਲਾਂਕਿ ਇੱਥੇ ਰੇਹੜੀਆਂ ਵੀ ਲੱਗੀਆਂ ਨੇ ਜੋ ਇਹ ਸਮਾਨ ਵੇਚਦੇ ਆ, ਪਰ ਇਹ ਰੇਹੜੀਆਂ ਤੇ ਸਮਾਨ ਵੇਚਣ ਵਾਲਾ ਕੋਈ ਅਧਿਕਾਰੀ, ਇਹਨਾਂ ਦਾ ਕੋਈ ਬੰਦਾ ਮੌਜੂਦ ਨਹੀਂ ਆ। ਕੀ ਸਮਝਦੇ ਹੋ, ਕੀ ਕਾਰਨ ਆ, ਇਹ ਬੈਗਰ ਮਾਫੀਆ ਕਿਸ ਤਰੀਕੇ ਨਾਲ ਆਪਣੇ ਪੰਜਾਬ ਦੇ ਵਿੱਚ ਚਲਾਇਆ ਜਾ ਰਿਹਾ?
ਦੇਖੋ ਸਿਮਰ ਜੀ, ਪੂਰੇ ਭਾਰਤ ਦੇ ਵਿੱਚ ਹੀ ਇਹ ਬਹੁਤ ਵੱਡਾ ਇੱਕ ਬੈਗਿੰਗ ਮਾਫੀਆ ਚੱਲਦਾ, ਬੜਾ ਵੱਡਾ ਨੈਕਸਸ ਆਪਰੇਸ਼ਨਲ ਪੂਰੀ ਦੁਨੀਆ ਦੇ ਵਿੱਚ ਹੀ ਵੈਸੇ ਹੁੰਦਾ, ਭਾਰਤ ਦੇ ਵਿੱਚ ਪ੍ਰੋਮੀਨੈਂਟ ਹੈ। ਔਰ ਇਸ ਤੋਂ ਬਾਅਦ ਗੁਰੂ ਨਗਰੀ ਅੰਮ੍ਰਿਤਸਰ, ਜਿਹੜੀ ਪੀਰਾਂ ਪੈਗੰਬਰਾਂ ਦੀ, ਫਕੀਰਾਂ ਦੀ ਧਰਤੀ ਹੈ, ਜਿੱਥੇ ਰਾਤ ਕੋਈ ਭੁੱਖਾ ਨਹੀਂ ਸੌਂਦਾ, ਉਸ ਇਲਾਕੇ ਦੇ ਵਿੱਚ ਵੀ ਇਦਾਂ ਦਾ ਵੱਡਾ ਭਿਖਾਰੀ ਮਾਫੀਆ ਦਾ ਸਰਗਰਮ ਰਹਿਣਾ, ਇਹ ਸਿੱਧਾ ਸਿੱਧਾ ਸਾਨੂੰ ਦਰਸਾ ਰਿਹਾ ਕਿ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ। ਪਹਿਲਾ ਪੁਆਇੰਟ ਤਾਂ ਇਹ ਆ ਕਿ ਇੱਕ ਭਿਖਾਰੀ, ਇਹ ਇਹਨਾਂ ਨੇ ਮੋਡਸ ਆਪਰੈਂਡਾ ਹੀ ਆਪਣਾ ਬਦਲ ਕੇ, ਪਹਿਲਾਂ ਸਿੱਧੀ ਭੀਖ ਮੰਗਦੇ ਸੀ, ਇਹਨਾਂ ਨੇ ਤਰੀਕਾ ਮਾਡਰਨ ਕਰ ਲਿਆ। ਔਰ ਤੁਸੀਂ ਇਹ ਦੇਖ ਲਓ ਕਿ ਹੁਣ ਇਹ ਸਮਾਨ ਰੱਖ ਕੇ ਸੜਕਾਂ ਦੇ ਉੱਪਰ ਆਪਣੇ ਨੂੰ ਡਿਸਪਲੇ ਇਦਾਂ ਕਰਦੇ ਆ ਕਿ ਅਸੀਂ ਸਮਾਨ ਵੇਚਣ ਵਾਲੇ ਆ, ਫੋਰ ਟ੍ਰੈਫਿਕ ਡਿਸਰਪਟ ਕਰਦੇ ਆ, ਫੁੱਟਪਾਥ ਦੇ ਉੱਪਰ ਇਨਕਰੋਚਮੈਂਟ ਕੀਤੀ ਆ। ਜਿਹੜਾ ਫੰਡਾਮੈਂਟਲ ਰਾਈਟ ਹੁੰਦਾ, ਅਧਿਕਾਰ ਹੁੰਦਾ, ਜੇ ਅਸੀਂ ਇੱਥੋਂ ਚੱਲਣਾ ਹੁੰਦਾ ਤੇ ਇਸ ਫੁੱਟਪਾਥ ਦੇ ਉੱਪਰ ਚੱਲਣਾ ਸੀ, ਹੁਣ ਅਸੀਂ ਇੱਥੇ ਚੱਲ ਹੀ ਨਹੀਂ ਸਕਦੇ ਕਿਉਂਕਿ ਇਹਨਾਂ ਨੇ ਇਨਕਰੋਚਮੈਂਟ ਕੀਤੀ ਆ, ਕਬਜ਼ਾ ਕੀਤਾ। ਉਸ ਤੋਂ ਬਾਅਦ ਦੂਸਰਾ ਪੁਆਇੰਟ ਇਹ ਆ ਕਿ ਇਹਨਾਂ ਲੋਕਾਂ ਨੂੰ ਅਰਲੀ ਮਾਰਨਿੰਗ ਕੋਈ ਡ੍ਰੌਪ ਕਰਕੇ ਜਾਂਦਾ, ਕੋਈ ਵਹੀਕਲ ਦੇ ਉੱਤੇ, ਆਟੋ ਦੇ ਉੱਤੇ, ਬੱਸ ਦੇ ਉੱਪਰ। ਔਰ ਇਹਨਾਂ ਦੀ ਬੈਕ ਐਂਡ ਏਜੰਸੀ ਕਿਹੜੀ ਆ, ਅੱਜ ਤੱਕ ਮੈਨੂੰ ਇਹੀ ਸਮਝ ਨਹੀਂ ਆਇਆ ਕਿ ਇੱਕ ਚੌਂਕ ਤੇ ਜੇ ਕੋਈ ਭਿਖਾਰੀ ਸਮਾਨ ਵੇਚਦਾ, ਉਸ ਤੋਂ ਬਾਅਦ ਸਾਰੇ ਸ਼ਹਿਰ ਦੇ ਚੌਂਕਾਂ ਦੇ ਵਿੱਚ ਉਹੀ ਸਮਾਨ ਇਹਨਾਂ ਕੋਲ ਆਉਂਦਾ ਕਿੱਥੋਂ ਆ? ਕਿਹੜੀ ਇੱਕ ਇਦਾਂ ਦੀ ਏਜੰਸੀ ਆ ਜਿੱਥੋਂ ਇਹ ਸਵੇਰੇ ਜਾਂਦੇ ਆ, ਪਹਿਲਾਂ ਸਮਾਨ ਖਰੀਦਦੇ ਆ ਤੇ ਫਿਰ ਲੋਕਾਂ ਨੂੰ ਵੇਚਦੇ ਆ? ਇਹਦਾ ਮਤਲਬ ਇਹ ਆ ਕਿ ਇਹਨਾਂ ਦਾ ਬੈਕ ਐਂਡ ਜਿਹੜਾ ਇਨਫਰਾਸਟ੍ਰਕਚਰ ਆ, ਉਹ ਕੋਈ ਮਾਫੀਆ ਚਲਾ ਰਿਹਾ, ਕੋਈ ਇਹਨਾਂ ਕੋਲੋਂ ਕਲੈਕਸ਼ਨ ਕਰਦਾ ਆ, ਕੋਈ ਐਡਮਿਨਿਸਟ੍ਰੇਸ਼ਨ ਦੇ ਲੋਕ ਵੀ ਹੋ ਸਕਦਾ ਇਹਨਾਂ ਦੇ ਨਾਲ ਮਿਲੇ ਹੋਣ, ਜਿਹੜੇ ਇਹਨਾਂ ਨੂੰ ਫੁੱਟਪਾਥ ਇਨਕਰੋਚ ਕਰਨ ਲਈ ਕੋਈ ਕਿਸੇ ਗੱਲ ਲਈ ਮਨਾ ਨਹੀਂ ਕਰਦੇ। ਦੂਸਰਾ ਪੁਆਇੰਟ ਇਹ ਵੀ ਆ ਕਿ ਖਤਰੇ ਵਾਲੀ ਗੱਲ ਤਾਂ ਇਹ ਆ ਕਿ ਭਾਰਤ ਦੇਸ਼ ਦੇ ਵਿੱਚ ਹਿਊਮਨ ਰਾਈਟਸ ਕਮਿਸ਼ਨ ਵੱਲੋਂ ਵੀ ਇੱਕ ਜਾਣਕਾਰੀ ਸਾਂਝੀ ਕੀਤੀ ਗਈ ਸੀ, ਜਿਹਦੇ ਵਿੱਚ ਕਰੀਬ 40,000 ਤੋਂ ਵੱਧ ਦੱਸਿਆ ਜਾਂਦਾ ਕਿ ਸਾਲ ਦੇ ਵਿੱਚ ਬੱਚੇ ਐਬਡਕਟ ਹੁੰਦੇ ਆ, ਕਿਡਨੈਪ ਹੁੰਦੇ ਆ, ਮਿਸ ਹੋ ਜਾਂਦੇ ਆ। ਉਹਨਾਂ ਵਿੱਚੋਂ 10, 11, 12 ਹਜ਼ਾਰ ਤੇ ਇਦਾਂ ਦੇ ਬੱਚੇ ਹੁੰਦੇ ਆ ਜਿਹੜੇ ਕਦੀ ਕਦੀ ਮਿਲਦੇ ਹੀ ਨਹੀਂ, ਅਨਟਰੇਸ ਰਹਿੰਦੇ ਆ। ਸੋ ਅਨਟਰੇਸ ਬੱਚੇ ਫਿਰ ਕਿੱਥੇ ਜਾਂਦੇ ਆ? ਉਹ ਇਦਾਂ ਦੇ ਬੈਗਿੰਗ ਮਾਫੀਆ ਦੇ ਕੋਲ ਹੀ ਜਾਂਦੇ ਆ, ਫਿਰ ਉਹਨਾਂ ਕੋਲ ਹੀ ਪਹੁੰਚਦੇ ਆ, ਫਿਰ ਉਹਨਾਂ ਨੂੰ ਸੱਟ ਲਾ ਕੇ, ਚੋਟਲ ਕਰਕੇ, ਇੰਜਰੀ ਲਾ ਕੇ, ਉਹਨਾਂ ਦੀਆਂ ਲੱਤਾਂ ਬਾਹਾਂ ਖਰਾਬ ਕਰਕੇ, ਅੱਖਾਂ ਖਰਾਬ ਕਰਕੇ, ਫਿਰ ਉਹਨਾਂ ਕੋਲੋਂ ਜਬਰਨ ਭੀਖ ਮੰਗਾਉਂਦੇ ਆ।
ਦੇਖਿਆ ਇੱਦਾਂ ਦੇ ਕੋਈ ਕੇਸ ਆਇਆ ਹੋਵੇ?
ਬਹੁਤ ਸਾਰੇ ਕੇਸ ਆ ਪ੍ਰੋਮੀਨੈਂਟ ਔਨ ਰਿਕਾਰਡ ਪੂਰੇ ਦੇਸ਼ ਦੇ ਵਿੱਚ, ਗਵਰਨਮੈਂਟ ਰਿਕਾਰਡਸ ਦੇ ਵਿੱਚ ਵੀ ਇਦਾਂ ਦੇ ਕੇਸਿਸ ਆ। ਬਹੁਤ ਸਾਰੀਆਂ ਮੂਵੀਜ਼ ਦੇ ਵਿੱਚ ਵੀ ਇਹ ਦਰਸਾਇਆ ਗਿਆ, ਜਿਹੜੀਆਂ ਕਿ ਰੀਅਲ ਸਟੋਰੀ ਦੇ ਉੱਤੇ ਬੇਸਡ ਨੇ।
ਤੁਸੀਂ ਕਹਿ ਰਹੇ ਹੋ ਗਵਰਨਮੈਂਟ ਦੇ ਵਿੱਚ ਰਿਕਾਰਡਸ ਡਾਟਾ ਸੇਵ ਹੈਗਾ ਸਾਰਾ, ਪਰ ਫਿਰ ਵੀ ਉਸ ਤੋਂ ਬਾਅਦ ਕਿਉਂ ਨਹੀਂ ਐਕਸ਼ਨ ਲਿੱਤਾ ਜਾ ਰਿਹਾ?
ਇਹੀ ਕਾਰਨ ਹੈ ਕਿ ਜਦੋਂ ਲੋਕ ਇਹਨਾਂ ਲੋਕਾਂ ਨੂੰ ਪ੍ਰੋਤਸਾਹਨ ਦਿੰਦੇ ਆ, ਇਹਨਾਂ ਲੋਕਾਂ ਨੂੰ ਭੀਖ ਦਿੰਦੇ ਆ, ਫਿਰ ਸਰਕਾਰਾਂ ਵੀ ਇਹ ਸੋਚਦੀਆਂ ਕਿ ਅਸੀਂ ਕਿੰਨਾ ਕੁ ਲੋਕਾਂ ਨੂੰ ਅਵੇਅਰ ਕਰਾਂਗੇ। ਹੁਣ ਅਸੀਂ ਜਦੋਂ ਅਵੇਅਰ ਕਰ ਰਹੇ ਹਾਂ, ਤੁਸੀਂ ਇਹ ਹੀ ਦੇਖ ਲਓ ਕਿ ਔਨ ਰਿਕਾਰਡ ਹੈ ਕਿ ਮੁੰਬਈ ਦੇ ਵਿੱਚ ਭਰਤ ਜੈਨ ਇੱਕ ਇਦਾਂ ਦਾ ਭਿਖਾਰੀ ਹੋਇਆ ਜਿਹਦੇ ਅਕਾਊਂਟ ਦੇ ਵਿੱਚੋਂ 7.5 ਕਰੋੜ ਰੁਪਏ ਦੀ ਪ੍ਰਾਪਰਟੀ ਦਾ, ਅਸਾਸੇ ਦਾ।
ਮਿਲਣਾ ਪਾਇਆ ਗਿਆ। ਤੁਸੀਂ ਆਪ ਅੰਦਾਜ਼ਾ ਲਗਾ ਲਓ, ਭੀਖ ਮੰਗਦਾ ਸੀ 7.5 ਕਰੋੜ। ਦੂਸਰੀ ਉਦਾਹਰਣ ਹੈ ਸਾਂਬਾ ਜੀ ਕਾਲੇ ਔਰ ਲక్ష్ਮੀ ਦਾਸ, ਉਹਨਾਂ ਕੋਲੋਂ 1-1 ਕਰੋੜ ਰੁਪਏ ਦੀ ਪ੍ਰਾਪਰਟੀ ਜਿਹੜੀ ਆ ਮਿਲੀ ਆ। ਸੋ ਇੱਥੋਂ ਇਹ ਸਮਝ ਲਾ ਲਓ ਕਿ ਹਰ ਬੰਦਾ ਇੱਥੇ ਹਜ਼ਾਰਾਂ ਰੁਪਏ ਦਿਨ ਦੇ ਵਿੱਚ ਭੀਖ ਮੰਗ ਕੇ ਕਮਾ ਕੇ ਜਾਂਦੇ ਆ, ਔਰ ਕੋਲ ਹੀ ਲੋਕਾਂ ਨੂੰ ਦੁਕਾਨਾਂ ਦੇ ਉੱਪਰ ਇੱਕ ਕਬਾੜੀਆ ਵੀ ਆ, ਉਹਨੂੰ ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਏ ਦਾ ਭਾਨ ਰੋਜ਼ ਦੇ ਕੇ ਜਾਂਦੇ ਆ ਸ਼ਾਮ ਨੂੰ। ਉਸ ਤੋਂ ਬਾਅਦ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਸਾਡੇ ਲੋਕ ਇਹਨਾਂ ਨੂੰ ਪ੍ਰੋਤਸਾਹਨ ਦਿੰਦੇ ਆ। ਫਿਰ ਜਿਹੜਾ ਮਿਹਨਤ ਕਸ਼ ਆ, ਪੱਲੇਦਾਰੀ ਕਰਦਾ, ਰਿਕਸ਼ਾ ਚਲਾਉਂਦਾ, ਲੇਬਰ ਕਰਦਾ ਆ, ਫਿਰ ਉਹਦਾ ਮੋਰਾਲ ਅਸੀਂ ਆਪ ਹੀ ਡਾਊਨ ਕਰਦੇ ਆ, ਕਿਉਂਕਿ ਫਿਰ ਐਂ ਲੱਗਦਾ ਕਿ ਮਿਹਨਤ ਕਰਨ ਨਾਲੋਂ ਤੇ ਭੀਖ ਮੰਗਣੀ ਚੰਗੀ ਆ। ਫਿਰ ਇਹ ਲੋਕ, ਇਹਨਾਂ ਨੂੰ ਪ੍ਰੋਤਸਾਹਨ ਮਿਲਦਾ, ਇਹ ਇਨਕਰੋਚਮੈਂਟ ਵੀ ਕਰਦੇ ਆ, ਲੋਕਾਂ ਨੂੰ ਪਰੇਸ਼ਾਨ ਵੀ ਕਰਦੇ ਆ, ਔਰ ਉਸ ਤੋਂ ਬਾਅਦ ਜਿਹੜੀਆਂ ਟ੍ਰੈਫਿਕ ਚੌਂਕ ਦੇ ਉੱਪਰ ਇਹ ਜਬਰਨ ਅੱਗੇ ਆ ਕੇ ਖੜੇ ਹੋ ਜਾਂਦੇ ਆ, ਫਿਰ ਉਹਨਾਂ ਦੇ ਸ਼ੀਸ਼ੇ ਸਾਫ਼ ਕਰਨੇ ਸ਼ੁਰੂ ਕਰਦੇ ਆ ਗੱਡੀਆਂ ਦੇ, ਟ੍ਰੈਫਿਕ ਨੂੰ ਵੀ ਬਹੁਤ ਵੱਡੀ ਤਾਦਾਦ 'ਚ ਡਿਸਰਪਟ ਕਰਦੇ ਆ, ਜਿਹਦੇ ਨਾਲ ਟ੍ਰੈਫਿਕ ਕੰਜੈਸ਼ਨ ਹੋ ਜਾਂਦੀ ਆ, ਕਈ ਵਾਰ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ। ਫਿਰ ਜੇ ਕੋਈ ਗੱਡੀ ਭਜਾ ਲੈਂਦਾ ਤੇ ਉਸ ਤੋਂ ਬਾਅਦ ਸੱਟ ਲੱਗ ਜਾਏ ਤੇ ਫਿਰ ਉਹਨੂੰ ਬਲੈਕਮੇਲ ਵੀ ਕਰਦੇ ਆ। ਸੋ ਇਹ ਸਾਰੀਆਂ ਗਤੀਆਂ ਵਿਧੀਆਂ ਅੰਮ੍ਰਿਤਸਰ ਦੇ ਪੌਸ਼ ਇਲਾਕਾ ਇਸ ਵੇਲੇ ਨੋਵਲਟੀ ਰੋਡ, ਜਿਹਨੂੰ ਭਾਈ ਵੀਰ ਸਿੰਘ ਮਾਰਗ, ਨੋਵਲਟੀ ਚੌਂਕ, ਲਾਰੈਂਸ ਰੋਡ ਵੀ ਪ੍ਰੋਮੀਨੈਂਟਲੀ ਕਹਿੰਦੇ ਆ, ਉੱਥੋਂ ਦੀ ਗੱਲ ਹੈ। ਔਰ ਅੰਮ੍ਰਿਤਸਰ ਦੇ ਹਰ ਮੰਦਿਰ ਦੇ, ਹਰ ਰਿਲੀਜੀਅਸ ਅਦਾਰੇ ਦੇ ਬਾਹਰ, ਗੁਰਦੁਆਰੇ ਦੇ ਬਾਹਰ, ਹਰ ਧਾਰਮਿਕ ਸਥਾਨ ਦੇ ਬਾਹਰ, ਹਰ ਸਰਕਾਰੀ ਦਫ਼ਤਰ ਦੇ ਬਾਹਰ ਵੀ ਇਦਾਂ ਦਾ ਮਾਫੀਆ ਸਰਗਰਮ ਹੈਗਾ। ਇੱਥੋਂ ਤੱਕ ਕਿ ਇਹੋ ਹੀ ਰੂਟ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਘਰ ਨੂੰ ਜਾਂਦਾ, ਉਸੇ ਰੂਟ ਤੇ ਹੀ ਇਦਾਂ ਦਾ ਮਾਫੀਆ ਸਰਗਰਮ ਆ। ਕੋਲ ਹੀ ਇਨਕਮ ਟੈਕਸ ਚੌਂਕ ਹੈ, ਜਿੱਥੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦਾ ਵੀ ਰੈਜ਼ੀਡੈਂਸ ਹੈਗਾ, ਉੱਥੇ ਵੀ ਇਦਾਂ ਦਾ ਮਾਫੀਆ ਸਰਗਰਮ ਹੈ। ਤੇ ਤੁਸੀਂ ਆਪ ਇਸ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਪ੍ਰਸ਼ਾਸਨ ਦੇ ਨੱਕ ਹੇਠ ਇਦਾਂ ਦੇ ਨੈਕਸਸ ਚੱਲਦੇ ਹੋਣ, ਜਿਹੜੇ ਅੰਮ੍ਰਿਤਸਰ ਦੇ ਲੋਕਾਂ ਨੂੰ ਨੱਕ 'ਚ ਦਮ ਕੀਤਾ ਹੋਵੇ, ਔਰ ਉਸ ਤੋਂ ਬਾਅਦ ਅੰਮ੍ਰਿਤਸਰ ਗੁਰੂ ਨਗਰੀ ਦੀ ਦਿੱਖ ਦੇ ਉੱਪਰ ਵੀ ਇਹ ਕਾਲਾ ਧੱਬਾ ਬਣ ਕੇ ਰਹਿ ਰਹੇ ਹੋਣ, ਇੱਕ ਨਾਸੂਰ ਅੰਮ੍ਰਿਤਸਰ ਦੇ ਵਿੱਚ ਖੜਾ ਹੋ ਗਿਆ ਹੋਵੇ। ਇਹਨੂੰ ਢਹਿ ਢੇਰੀ ਕਰਨ ਦਾ ਸਮਾਂ ਬਹੁਤ ਨੇੜੇ ਆ। ਔਰ ਇਸ ਤੋਂ ਬਾਅਦ ਇਹ ਵੀ ਇੰਪੋਰਟੈਂਟ ਗੱਲਾਂ ਕਿ ਇੰਟੈਲੀਜੈਂਸ ਰਿਪੋਰਟਸ ਵੀ ਇਹ ਕਹਿੰਦੀਆਂ ਕਿ ਇਹ ਲੋਕ ਰੇਕੀ ਵੀ ਕਰਦੇ ਆ, ਇਹ ਲੋਕ ਬਹੁਤ ਸਾਰੇ ਲੋਕਾਂ ਨੂੰ ਸੀਕਰੇਟ ਜਾਣਕਾਰੀਆਂ ਵੀ ਪ੍ਰਦਾਨ ਕਰਦੇ ਆ, ਇਹ ਗੈਂਬਲਿੰਗ ਡੈਂਸ ਵੀ ਚਲਾਉਂਦੇ ਆ, ਜੂਏ ਦੇ ਅੱਡੇ, ਨਸ਼ੇ ਦੇ ਅੱਡੇ, ਇਹ ਦੇਹ ਵਪਾਰ ਦੇ ਧੰਦੇ ਦੇ ਵਿੱਚ ਵੀ ਮੁਬਤਲਾ ਹੁੰਦੇ ਆ। ਇਹ ਸਾਰੀਆਂ ਗੱਲਾਂ ਬਹੁਤਰ ਏਜੰਸੀਜ਼ ਦੇ, ਸਰਕਾਰਾਂ ਦੇ ਦਿਮਾਗ ਦੇ ਵਿੱਚ ਆਉਂਦੀਆਂ, ਉਹਨਾਂ ਦੇ ਡੋਸੀਅਰਸ ਦੇ ਵਿੱਚ ਆਉਂਦੀਆਂ, ਪਰ ਦੁਖਾਂਤ ਇਹ ਆ ਕਿ ਔਨ ਗਰਾਊਂਡ ਇੰਪਲੀਮੈਂਟੇਸ਼ਨ ਕਈ ਫੈਕਟਰਸ ਦੀ ਕਰਕੇ ਇਹਨਾਂ ਲੋਕਾਂ ਨੂੰ ਇੱਥੋਂ ਹਟਾਇਆ ਨਹੀਂ ਜਾਂਦਾ।
ਪ੍ਰਸ਼ਾਸਨ ਇਹਨਾਂ ਦੇ ਉੱਪਰ ਕਾਰਵਾਈ ਨਹੀਂ ਕਰਨਾ ਚਾਹੁੰਦਾ ਜਾਂ ਇਹ ਧਿਆਨ ਦੇ ਵਿੱਚ ਹੀ ਨਹੀਂ ਹੈਗਾ ਉਹਨਾਂ ਦੇ?
ਦੇਖੋ, ਇਹ ਵੀ ਕਿੱਡੀ ਵੱਡੀ ਗੱਲ ਹੈ ਕਿ ਅੰਮ੍ਰਿਤਸਰ 'ਚ ਭਿਖਾਰੀਆਂ ਵਾਸਤੇ ਰਹਿਣ ਬਸੇਰਾ ਵੀ ਬਣਿਆ। ਜਿਹੜਾ ਬੰਦਾ ਰਾਤ ਸੜਕ ਤੇ ਸੌਂਦਾ, ਉਹ ਰਹਿਣ ਬਸੇਰਾ ਵੀ ਜਾ ਸਕਦਾ। ਉੱਥੇ ਟੀਵੀ ਵੀ ਹੈਗਾ, ਉੱਥੇ ਨਹਾਉਣ ਧੋਣ ਦਾ ਪ੍ਰਬੰਧ ਵੀ ਆ, ਖਾਣ ਪੀਣ ਦਾ ਪ੍ਰਬੰਧ ਵੀ ਆ, ਹਰ ਤਰ੍ਹਾਂ ਦਾ ਪ੍ਰਬੰਧ ਆ। ਪਰ ਇਹ ਜਬਰਨ ਇਹ ਮਾਫੀਆ ਕੰਮ ਨਹੀਂ ਕਰਨਾ ਚਾਹੁੰਦਾ, ਇਹ ਮਾਫੀਆ ਭੀਖ ਹੀ ਮੰਗਣਾ ਚਾਹੁੰਦਾ, ਕਿਉਂਕਿ ਇਹਨਾਂ ਦੇ ਵਿੱਚ ਇਹਨਾਂ ਦੀ ਇਨਕਮ ਜ਼ਿਆਦਾ ਆ। ਇਹ ਲੋਕਾਂ ਨੂੰ ਸਾਈਕੋਲੋਜੀਕਲੀ ਪ੍ਰੈਸ਼ਰਾਈਜ਼ ਕਰਕੇ ਤਰਸ ਦੇ ਆਧਾਰ ਦੇ ਉੱਤੇ ਉਹਨਾਂ ਕੋਲੋਂ ਪੈਸੇ ਐਂਠ ਲੈਂਦੇ ਆ।
ਪਰ ਕਈ ਲੋਕ ਕਹਿੰਦੇ ਆ 10-10 ਰੁਪਏ 'ਚ ਕੀ ਕਮਾ ਲੈਂਦੇ ਹੋਣਗੇ ਜਾਂ ਦਿਹਾੜੀ 'ਚ ਕਿੰਨੇ ਬਣ ਜਾਂਦੇ ਹੋਣਗੇ?
<laughs> ਨਹੀਂ ਨਹੀਂ, ਮੈਂ ਆਪ ਜੀ ਨੂੰ ਅਰਜ਼ ਕੀਤਾ ਨਾ ਕਿ ਭਰਤ ਜੈਨ ਇੱਕ ਬੜੀ ਵੱਡੀ ਉਦਾਹਰਨ ਹੈ, 7.5 ਕਰੋੜ ਰੁਪਏ ਦੇ ਅਸਾਸੇ ਉਹਦੇ ਕੋਲੋਂ ਮਿਲੇ ਆ। ਇਹ ਲੋਕ, ਮੈਂ ਅੱਗੇ ਹੀ ਦੱਸ ਦਿੱਤਾ ਕਿ 1000 2000 ਰੁਪਏ ਦਾ ਭਾਨ ਇੱਥੇ ਲੈ ਕੇ ਜਾਂਦੇ ਆ। ਔਰ ਅੱਜ ਤੁਸੀਂ ਇਹ ਵੀ ਸਥਿਤੀ ਦੇਖ ਲਓ ਕਿ ਇਹਦੇ ਵਿੱਚ ਸੈਕਸ਼ੂਅਲ ਐਕਸਪਲੋਇਟੇਸ਼ਨ, ਫੋਰਸਡ ਬੈਗਿੰਗ, ਬੱਚੇ ਕਿਡਨੈਪ ਹੋਏ ਜਿਹੜੇ ਨਹੀਂ ਮਿਲਦੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਅੰਦੇਸ਼ਾ ਹੈ ਕਿ ਇਹਨਾਂ ਲੋਕਾਂ ਕੋਲ ਹੁੰਦੇ ਆ। ਔਰ ਇਹਨਾਂ ਵਿੱਚੋਂ ਮੈਨੂੰ ਕੋਈ ਦੱਸ ਦਿਓ ਕਿ ਇਹ ਸ਼ਹਿਰ ਦਾ ਨਾਗਰਿਕ ਹੋਵੇ, ਕਿਸੇ ਕੋਲ ਆਧਾਰ ਕਾਰਡ ਹੈ ਨਹੀਂ ਹੈ। ਪ੍ਰਸ਼ਾਸਨ ਨੂੰ ਇਹ ਵੈਰੀਫਾਈ ਕਰਨਾ ਚਾਹੀਦਾ ਸੀ ਕਿ ਇਹਨਾਂ ਲੋਕਾਂ ਦੀ ਰੈਜ਼ੀਡੈਂਸ ਕਿੱਥੋਂ ਦੀ ਆ, ਡੋਮਿਸਾਈਲ ਕਿੱਥੋਂ ਦੀ ਹੈ, ਕਿੱਥੋਂ ਆ ਗਏ ਲੋਕ। ਸੋ ਇਹ ਸਾਰੀਆਂ ਗੱਲਾਂ ਇਹ ਪ੍ਰਸ਼ਾਸਨ ਤੈਅ ਕਰਦਾ। ਲੋਕਾਂ ਦੀ ਸੁਰੱਖਿਆ ਵਾਸਤੇ, ਲਾਅ ਐਂਡ ਆਰਡਰ ਵਾਸਤੇ, ਟ੍ਰੈਫਿਕ ਸਿਸਟਮ ਨੂੰ ਮੇਨਟੇਨ ਕਰਨ ਵਾਸਤੇ, ਫੁੱਟਪਾਥ ਤੋਂ ਕਬਜ਼ੇ ਹਟਾਉਣ ਵਾਸਤੇ ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ, ਵੈਰੀਫਿਕੇਸ਼ਨ ਬਹੁਤ ਜ਼ਰੂਰੀ ਆ। ਇਹ ਲੋਕ ਅੰਮ੍ਰਿਤਸਰ ਦੇ ਵਿੱਚ ਬੈਗਿੰਗ ਮਾਫੀਆ ਦੇ ਤੌਰ ਦੇ ਉੱਤੇ ਇੱਕ ਨਾਸੂਰ ਬਣ ਕੇ ਖੜ੍ਹੇ ਹੋ ਗਿਆ। ਇਹ ਲੋਕ ਅਕਸਰ ਸੜਕਾਂ 'ਤੇ ਲੜਦੇ ਆ, ਇਹ ਲੋਕ ਸ਼ਰਾਬ ਪੀ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਸੜਕਾਂ ਦੇ ਉੱਪਰ ਹੀ ਇਹ ਝੌਂਪੜੀਆਂ ਬਣਾ ਕੇ, ਪਹਿਲਾਂ ਤਾਂ ਰਾਮਬਾਗ ਦੇ ਬਿਲਕੁਲ ਨਾਲ ਇਹਨਾਂ ਨੇ ਸੜਕ ਇਨਕਰੋਚ ਕਰਕੇ ਘਰ ਹੀ ਬਣਾ ਲਏ ਸੀ। ਸੋ ਮੇਰਾ ਖਿਆਲ ਹੈ 15-20 ਦਿਨ ਹੋਏ ਆ ਉਹ ਤੋਂ ਹਟਾਏ ਗਏ ਆ। ਸੋ ਇਹ ਮੈਂ ਬਹੁਤ ਸਾਰੀਆਂ ਇੱਦਾਂ ਦੀਆਂ ਉਦਾਹਰਨਾਂ ਨੇ ਜਿੱਥੋਂ ਪਤਾ ਲੱਗਦਾ ਕਿ ਇਹ ਮਾਫੀਆ ਬਹੁਤ ਵੱਡੀ ਤੌਰ ਤੇ ਸਰਗਰਮ ਹੈ। ਤੁਸੀਂ ਸਕਰੀਨ ਤੇ ਦੇਖ ਹੀ ਲਓ ਕਿ ਉਹਨੇ ਇੱਕ ਮੌਬ ਫੜਿਆ, ਇਹ ਲੋਕਾਂ ਦੇ ਜਬਰਨ ਸ਼ੀਸ਼ੇ ਸਾਫ਼ ਕਰਨੇ ਸ਼ੁਰੂ ਕਰ ਦੂਗਾ, ਫਿਰ ਲੋਕਾਂ ਨੂੰ ਜਬਰਨ ਪੈਸੇ ਵੀ ਦੇਣੇ ਪੈਣਗੇ। ਔਰ ਖੁਦ ਹੀ ਜਦੋਂ ਮਨਰੇਗਾ ਵਰਗੀਆਂ ਸਕੀਮਸ ਨੇ, ਜਦੋਂ ਇਹਨਾਂ ਦੇ ਬੱਚਿਆਂ ਦੇ ਪੜ੍ਹਨ ਵਾਸਤੇ ਸਾਰੇ ਸੰਸਾਧਨ ਹੈਗੇ ਆ, ਸਰਕਾਰਾਂ ਦਿੰਦੀਆਂ ਨੇ, ਤੇ ਇਹ ਫਿਰ ਕਿਉਂ ਉਹਨੂੰ ਇੰਪਲੀਮੈਂਟ ਕਿਉਂ ਨਹੀਂ ਕਰਦੇ? ਤੁਸੀਂ ਇਹ ਦੇਖੋ ਕਿ ਜੇ ਕਹਿੰਦੇ ਸਾਡੇ ਕੋਲ ਪੜ੍ਹਾਉਣ ਲਈ ਪੈਸਾ ਨਹੀਂ, ਤੇ ਰਾਈਟ ਟੂ ਐਜੂਕੇਸ਼ਨ ਦੇ ਤਹਿਤ ਸਰਕਾਰੀ ਸਕੂਲਾਂ 'ਚ ਵੈਸੇ ਹੀ ਪੜ੍ਹਾਈ ਫ੍ਰੀ ਹੈ। ਜੇ ਕਹਿੰਦੇ ਸਾਡੇ ਕੋਲ ਖਵਾਉਣ ਲਈ ਪੈਸਾ ਨਹੀਂ, ਰੋਟੀ ਪਾਣੀ, ਇਹ ਜਦੋਂ ਦੇਖਦੇ ਆ ਕੈਮਰੇ ਨੂੰ ਤਾਂ ਉਦੋਂ ਭੱਜਣਾ ਸ਼ੁਰੂ ਕਰ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਕਿ ਇਹ ਇਹਨਾਂ ਨੇ ਜਿਹੜੇ ਆਪਰੇਟਸ ਆਪਣੇ ਫੜੇ ਆ, ਇੱਥੋਂ ਮੂਵ ਕਰਨਾ ਸ਼ੁਰੂ ਕਰਤਾ ਦੂਜੇ ਪਾਸੇ। ਔਰ ਜਿਹੜੇ ਬੱਚੇ ਆ ਉਹਨਾਂ ਨੂੰ ਤਾਂ ਉੱਥੇ ਭੋਜਨ ਵੀ ਖਾਣ ਨੂੰ ਮਿਲਦਾ, ਮਿਡ ਡੇ ਮੀਲ ਸਕੀਮ ਮਿਲਦੀ ਆ, ਯੂਨੀਫਾਰਮ ਮਿਲਦੀ ਆ, ਸ਼ੂਜ਼ ਮਿਲਦੇ ਆ, ਕਿਤਾਬਾਂ ਤੱਕ ਫ੍ਰੀ ਮਿਲਦੀਆਂ। ਪਰ ਇਹ ਲੋਕ ਇਹ ਕੰਮ ਨਹੀਂ ਕਰਨਾ ਚਾਹੁੰਦੇ, ਇਹ ਮਾਫੀਆ ਨੈਕਸਸ ਦੇ ਤਹਿਤ ਕੰਮ ਕਰਨਾ ਚਾਹੁੰਦੇ ਆ। ਰੀਸੈਂਟ ਸਾਡੇ ਕੋਲ ਪਿੰਗਲਵਾੜਾ ਦੇ ਵਿੱਚ ਵੀ ਇੱਕ ਇੱਦਾਂ ਦਾ ਕੇਸ ਆਇਆ। ਇੱਕ ਬਲਾਈਂਡ ਵਿਅਕਤੀ ਉੱਥੇ ਪਹੁੰਚਿਆ, ਉਹਨੇ ਦੱਸਿਆ ਕਿ ਹੁਸ਼ਿਆਰਪੁਰ ਏਰੀਆ ਦੇ ਵਿੱਚ ਉਹ ਭੀਖ ਮੰਗਿਆ ਕਰਦਾ ਸੀ ਤੇ ਉੱਥੇ ਇੱਕ ਬੰਦੇ ਨੇ ਉਹਨੂੰ ਕਿਹਾ ਕਿ ਅਸੀਂ ਤੈਨੂੰ ਕੱਪੜੇ, ਰੋਟੀ ਪਾਣੀ ਹਰ ਚੀਜ਼ ਦੇਵਾਂਗੇ, ਪਰ ਜਿਹੜੀ ਭੀਖ ਆ ਮੰਗ ਕੇ ਲਿਆਉਂਦਾ ਉਹ ਸਾਨੂੰ ਡਿਪੋਜ਼ਿਟ ਤੈਨੂੰ ਕਰਾਉਣੀ ਪਊਗੀ। ਸੋ ਕਈ ਸਾਲ ਉਹ ਬਲਾਈਂਡ ਬੰਦਾ ਉਹ ਪੈਸੇ ਭੀਖ ਮੰਗ ਕੇ ਵਾਪਸ ਉਹਨੂੰ ਆ ਕੇ ਜਮ੍ਹਾਂ ਕਰਾਉਂਦਾ ਸੀ ਤੇ ਫਿਰ ਉਹ ਉਹਨਾਂ ਦਾ ਮਾਫੀਆ ਠੇਕੇਦਾਰ ਬਣ ਗਿਆ। ਸੋ ਇਸੇ ਤਰੀਕੇ ਦੇ ਨਾਲ ਇਹਨਾਂ ਨੂੰ ਸਮਾਨ ਆ ਜਿਹੜਾ ਦਿਵਾਉਣ ਵਾਲੇ ਵੀ ਠੇਕੇਦਾਰ, ਕੰਟਰੈਕਟਰਸ ਪਿੱਛੋਂ ਇੱਕ ਨੈਕਸਸ ਦੇ ਤੌਰ ਤੇ ਕੰਮ ਕਰਦੇ ਆ। ਇਹਨਾਂ ਨੂੰ ਦਿਹਾੜੀ ਦੇ ਉੱਤੇ ਬੈਗਿੰਗ ਕਰਨ ਵਾਸਤੇ ਲਿਆ ਜਾਂਦਾ। ਕਈ ਇੱਦਾਂ ਦੀਆਂ ਸਨਸਨੀਖੇਜ਼ ਉਦਾਹਰਨਾਂ ਨੇ। ਮੈਂ ਤਾਂ ਇੱਕ ਮੀਡੀਆ ਰਿਪੋਰਟ ਦੇ ਵਿੱਚ ਇੱਦਾਂ ਦੀ ਵੀ ਜਾਣਕਾਰੀ ਪੜ੍ਹੀ ਸੀ ਕਿ ਕੋਈ ਲੇਡੀ ਆਪਣੇ ਜੌਬ ਤੇ ਜਾਂਦੀ ਸੀ ਤੇ ਪਿੱਛੋਂ ਉਹਨੇ ਬੇਬੀ ਸਿਟਰ ਰੱਖਿਆ ਸੀ ਤੇ ਉਹ ਅਕਸਰ ਹੀ ਜਦੋਂ ਸੀਸੀਟੀਵੀ ਕੈਮਰਾ ਦੇਖਦੀ ਤੇ ਉਹਦਾ ਬੱਚਾ ਜਾਂ ਕੋਈ ਉਹਨੂੰ ਨਜ਼ਰ ਨਹੀਂ ਸੀ ਆਉਂਦਾ ਰੂਮ ਦੇ ਵਿੱਚ। ਤੇ ਜਦੋਂ ਉਹਨਾਂ ਨੇ ਪ੍ਰੋਪਰਲੀ ਵੈਰੀਫਾਈ ਕਰਾਂ, ਜੇ ਮੈਂ ਗੱਲ ਨੂੰ ਕੱਟ ਸ਼ਾਰਟ ਕਰ ਦੇਵਾਂ, ਤੇ ਉਹ ਲੇਡੀ ਉਹਨੂੰ ਲੈ ਕੇ ਤੇ ਬਾਹਰ ਸੜਕ ਦੇ ਵਿੱਚ ਭੀਖ ਮੰਗਣ ਚਲੀ ਜਾਂਦੀ ਸੀ ਉਸ ਬੱਚੇ ਨੂੰ। ਸੋ ਇਦਾਂ ਦੇ ਬੜੇ ਸਨਸਨੀਖੇਜ਼ ਮਾਮਲੇ ਸਾਡੇ ਦੇਸ਼ ਦੇ ਵਿੱਚ ਸਾਹਮਣੇ ਆਏ ਆ। ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਤੁਰੰਤ ਐਡਮਿਨਿਸਟ੍ਰੇਸ਼ਨ ਨੂੰ ਰੋਕ ਲਾਉਣੀ ਚਾਹੀਦੀ ਆ ਔਰ ਆਮ ਟ੍ਰੈਫਿਕ ਨੂੰ, ਆਮ ਚੌਂਕਾਂ ਨੂੰ ਇਹਨਾਂ ਕੋਲੋਂ ਮੁਕਤ ਕਰਾਉਣਾ ਚਾਹੀਦਾ, ਤਾਂ ਕਿ ਸਾਡੀ ਇੱਕ ਅੰਤਰਰਾਸ਼ਟਰੀ ਪੱਧਰ ਦੀ ਗੁਰੂ ਨਗਰੀ ਸਮਾਰਟ ਸਿਟੀ ਉੱਪਰ ਕਾਲਾ ਧੱਬਾ ਨਾ ਲੱਗੇ।
ਬਿਲਕੁਲ, ਧੰਨਵਾਦ ਜੀ। ਸੋ ਬਿਲਕੁਲ ਇਹ ਗੱਲ ਸਿਰਫ ਤੇ ਸਿਰਫ ਬੈਗਰ ਮਾਫੀਆ ਦੀ ਨਹੀਂ ਹੈਗੀ, ਵੱਡੇ ਸਵਾਲ ਇਹ ਵੀ ਹੈਗੇ ਆ ਕਿਤੇ ਨਾ ਕਿਤੇ ਕ੍ਰਾਈਮ ਵਧਣ ਦੇ ਵਿੱਚ ਵੀ ਇਹਨਾਂ ਦਾ ਹੱਥ ਹੋ ਸਕਦਾ ਹੈ, ਕਿਉਂਕਿ ਜਿਵੇਂ ਪਵਨ ਸ਼ਰਮਾ ਹੋਣਾਂ ਨੇ ਜ਼ਿਕਰ ਕੀਤਾ ਹੈ ਕਿ ਇਹਨਾਂ ਦੇ ਵਿੱਚ ਜਿਹੜੇ ਆਧਾਰ ਕਾਰਡ ਨੇ ਉਹ ਵੀ ਆਇਡੈਂਟੀਫਾਈ ਨਹੀਂ ਨੇ, ਇਹਨਾਂ ਦੇ ਵਿੱਚੋਂ ਕਈ ਏਜੰਟ ਵੀ ਹੋ ਸਕਦੇ ਆ, ਕਈ ਜਿਹੜੀ ਖੂਫੀਆ ਏਜੰਸੀ ਦੇ ਬੰਦੇ ਵੀ ਹੋ ਸਕਦੇ ਆ। ਸੋ ਸਿੱਧੇ ਤੌਰ ਤੇ ਇਹਨਾਂ ਦੀ ਜਿਹੜੀ ਆ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ, ਇਹਨਾਂ ਦੇ ਆਧਾਰ ਕਾਰਡ ਚੈੱਕ ਹੋਣੇ ਚਾਹੀਦੇ ਆ ਜਾਂ ਜਿੱਥੋਂ ਦੇ ਇਹ ਵਸਨੀਕ ਹੈਗੇ ਆ, ਕੀ ਪਤਾ ਉੱਥੋਂ ਕੋਈ ਕ੍ਰਾਈਮ ਕਰਕੇ ਦੂਜੇ ਸਟੇਟ ਦੇ ਵਿੱਚ ਆ ਕੇ ਨਾ ਵਸ ਰਹੇ ਹੋਣ। ਸੋ ਇਹ ਹਰ ਇੱਕ ਚੀਜ਼ ਐਡਮਿਨਿਸਟ੍ਰੇਸ਼ਨ ਨੂੰ ਧਿਆਨ ਦੇ ਵਿੱਚ ਲਿਆ ਕੇ ਇਹਨਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Nirpakh Post ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।